ਭਾਰਤੀ ਜੂਨੀਅਰ ਹਾਕੀ ਟੀਮ ਨੇ ਲਗਾਤਾਰ ਤੀਜੀ ਵਾਰ ਪੁਰਸ਼ ਜੂਨੀਅਰ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ। ਟੂਰਨਾਮੈਂਟ ਦੇ ਫਾਈਨਲ ਮੁਕਾਬਲੇ ਵਿੱਚ ਭਾਰਤੀ ਟੀਮ ਨੇ ਪਾਕਿਸਤਾਨ ਨੂੰ 5-3 ਨਾਲ ਕਰਾਰੀ ਹਾਰ ਦਿੱਤੀ। ਜ਼ਿਕਰਯੋਗ ਹੈ ਕਿ ਇਸ ਹਾਕੀ ਟੀਮ ਵਿੱਚ ਜ਼ਿਆਦਾਤਰ ਖਿਡਾਰੀ ਪੰਜਾਬ ਦੇ ਨੇ, ਜਿਨ੍ਹਾਂ ਵਿੱਚੋਂ ਇੱਕ ਪਠਾਨਕੋਟ ਦੇ ਪਿੰਡ ਚੋਹਾਣਾ ਦਾ ਰਹਿਣ ਵਾਲਾ ਪ੍ਰਿੰਸਦੀਪ ਸਿੰਘ ਹੈ, ਜਿਹੜਾ ਕਿ ਭਾਰਤੀ ਜੂਨੀਅਰ ਹਾਕੀ ਟੀਮ ਦਾ ਗੋਲਕੀਪਰ ਹੈ। ਅੱਜ ਪਠਾਨਕੋਟ ਪਹੁੰਚਣ ਤੇ ਸਥਾਨਕ ਲੋਕਾਂ ਨੇ ਬੜੀ ਗਰਮਜੋਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ। ਉੱਥੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੀ ਖਿਡਾਰੀ ਦਾ ਸਵਾਗਤ ਕਰਨ ਲਈ ਵਿਸ਼ੇਸ਼ ਤੌਰ ਤੇ ਪਠਾਨਕੋਟ ਪੁੱਜੇ। ਇਸ ਮੌਕੇ ਟੀਮ ਦੇ ਗੋਲਕੀਪਰ ਪ੍ਰਿੰਸਦੀਪ ਸਿੰਘ ਨੇ ਕਿਹਾ ਕਿ ਅੱਜ ਉਸ ਨੂੰ ਬਹੁਤ ਖੁਸ਼ੀ ਹੈ, ਕਿਉਂ ਜੋ ਉਸ ਨੇ ਆਪਣੇ ਦੇਸ਼ ਅਤੇ ਪਠਾਨਕੋਟ ਦਾ ਨਾਂ ਰੌਸ਼ਨ ਕੀਤਾ ਹੈ। ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਵੀ ਖੇਡਾਂ ਪ੍ਰਤੀ ਰੁਚੀ ਲੈਣ ਲਈ ਪ੍ਰੇਰਿਤ ਕੀਤਾ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਮੰਤਰੀ ਸਾਹਿਬ ਦਾ ਤੇ ਰਿਲਾਇੰਸ ਕਲੱਬ ਤੇ ਰਾਜਪੂਤ ਸਭਾ ਦਾ ਤੇ ਹੋਰ ਮੇਰੇ ਪਿੰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹਨਾਂ ਨੇ ਮੈਨੂੰ ਇੱਥੇ welcome ਕੀਤਾ ਤੇ ਮੇਰਾ ਹੌਸਲਾ ਹੋਰ ਵਧਾਇਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਅੱਗੇ ਵੀ ਇੱਦਾਂ ਹੀ ਮੈਡਲ ਲੈ ਕੇ ਆਉਂਦਾ ਰਹਾਂਗਾ ਤੇ ਇਹ ਮੇਰਾ ਇੱਦਾਂ ਸਵਾਗਤ ਕਰਦੇ ਰਹਿਣ, ਮੈਨੂੰ ਬਹੁਤ ਖੁਸ਼ੀ ਹੈ ਤੇ ਹੋਰ ਮੈਂ ਆਪਣੇ ਦੇਸ਼ ਦਾ ਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਾਂਗਾ।
नाम रोशन करने वाले एक ऐसा योद्धा जिसने विदेशी धरती ओमान में जाकर पाकिस्तान को धूल चटाते हुए 5-3 से उनको हराकर 5 गोल डिफेंड किए, क्योंकि ये गोलकीपर की भूमिका निभाता है और भारत को स्वर्ण बीज दिलाई, गोल्ड मेडल मिला है, player man of the match मिले हैं। सो ये हमारे इलाके के लिए गर्व की बात है।
ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਇਸ ਮੌਕੇ ਬੋਲਦਿਆਂ ਕਿਹਾ ਕਿ ਅੱਜ ਪ੍ਰਿੰਸਦੀਪ ਸਿੰਘ ਨੇ ਨਾ ਸਿਰਫ ਪਠਾਨਕੋਟ ਬਲਕਿ ਪੂਰੇ ਦੇਸ਼ ਦਾ ਨਾਂ ਰੌਸ਼ਨ ਕੀਤਾ ਹੈ। ਉਹਨਾਂ ਅੱਗੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵੀ ਖੇਡਾਂ ਨੂੰ ਪ੍ਰੋਤਸਾਹਿਤ ਕਰਨ ਲਈ ਯਤਨ ਕੀਤੇ ਜਾ ਰਹੇ ਨੇ।
ਮੈਨੂੰ ਗਰਵ ਹੈ ਕਿ ਅੱਜ ਇੱਕ ਹੋਰ ਨਵੀਂ ਪਾਰੀ ਦੀ ਸ਼ੁਰੂਆਤ ਉਸ ਪਿੰਡ ਦੇ ਇਸ ਪਿਆਰੇ ਨੌਜਵਾਨ ਨੇ ਕੀਤੀ ਹੈ, ਪ੍ਰਿੰਸਦੀਪ ਸਿੰਘ, ਜਿਹੜਾ ਏਸ਼ੀਆ 20 ਅੰਡਰ ਹਾਕੀ ਦਾ ਕੱਪ ਜਿੱਤ ਕੇ ਆਈ ਟੀਮ ਹੈ। ਇਹ ਉਹਦਾ ਗੋਲਕੀਪਰ ਹੈ ਔਰ ਲਗਾਤਾਰ 5 ਗੋਲ ਇਹਨੇ ਜਿਹੜੇ ਆ ਉਹ ਰੋਕੇ ਆ। ਸੋ ਮੈਂ ਸਮਝਦਾ ਵੀ ਪਾਕਿਸਤਾਨ ਦੇ ਨਾਲ ਮੁਕਾਬਲਾ 5-3 ਨਾਲ ਜਿੱਤਿਆ ਔਰ ਸਮੁੱਚੀ ਟੀਮ ਨੂੰ ਵਧਾਈਆਂ ਤੇ ਖਾਸ ਕਰਕੇ ਮੈਂ ਇਹ ਜ਼ਰੂਰ ਉਮੀਦ ਕਰਾਂਗਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਾਡੀ ਪੀੜ੍ਹੀ ਨੂੰ ਸਿੱਖਣਾ ਚਾਹੀਦਾ ਔਰ ਖੇਡਾਂ ਨਾ ਕੇਵਲ ਮਨੁੱਖ ਨੂੰ ਤੰਦਰੁਸਤੀ ਦਿੰਦੀਆਂ ਨੇ, ਖੇਡਾਂ ਅਨੁਸ਼ਾਸਨ 'ਚ ਵੀ ਰੱਖਦੀਆਂ ਨੇ ਤੇ ਖੇਡਾਂ ਜ਼ਿੰਦਗੀ ਦੇ ਅੰਦਰ ਲੰਬੀਆਂ ਉਡਾਰੀ ਮਾਰਨ ਲਈ ਵੀ ਬੜੀ ਵੱਡੀ ਭੂਮਿਕਾ ਅਦਾ ਕਰਦੀਆਂ ਨੇ।